ਜ਼ਿਲ੍ਹਾ ਜਲੰਧਰ ਦੇ ਥਾਣਾ ਗੁਰਆਂ ਦੀ ਪੁਲਿਸ ਅਤੇ ਇੱਕ ਗੈਂਗਸਟਰ ਦਰਮਿਆਨ ਗੋਲੀਆਂ ਚੱਲੀਆਂ ਹਨ ਜਿਸ ਵਿੱਚ ਗੈਂਗਸਟਰ ਤੇ ਗੋਲੀ ਲੱਗਣ ਤੋਂ ਬਾਅਦ ਉਸਨੂੰ ਕਾਬੂ ਕਰ ਲਿਆ ਗਿਆ ਹੈ ਇਸ ਸੰਬੰਧੀ ਮੌਕੇ ਤੋਂ ਮਿਲੀ ਜਾਣਕਾਰੀ ਮੁਤਾਬਕ ਗੁਰਾਇਆ ਪੁਲਿਸ ਨੇ ਗੁਰਪ੍ਰੀਤ ਸਿੰਘ ਉਰਫ ਗੋਪੀ ਜਿਸ ਉੱਪਰ ਨਸ਼ਾ ਤਸਕਰੀ ਸਮੇਤ ਲੜਾਈ ਝਗੜੇ ਹੋਰ ਪੰਜ ਦੇ ਕਰੀਬ ਮਾਮਲੇ ਦਰਜ ਹਨ ਜੋ ਕਈ ਮੁਕਦਮਿਆਂ ਵਿੱਚ ਪਗੌੜਾ ਚੱਲ ਰਿਹਾ ਹੈ ਜਿਸ ਨੂੰ ਨਾਕਾਬੰਦੀ ਦੌਰਾਨ ਮੁਖਵਰ ਦੇ ਤਲਾਹ ਦੇ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਜਿਸ ਨੇ ਗੱਡੀ ਭਜਾ ਲਈ ਅਤੇ ਗੱਡੀ ਚੋਂ ਨਿਕਲ ਕੇ ਪੁਲਿਸ ਉੱਪਰ ਦੋ ਫਾਇਰ ਕੀਤੇ ਜਵਾਬੀ ਫਾਇਰ ਵਿੱਚ ਉਸਦੀ ਲੱਤ ਵਿੱਚ ਗੋਲੀ ਵੱਜੀ ਹੈ ਜੋ ਹਸਪਤਾਲ ਵਿੱਚ ਜੇਰੇ ਲਾਜ ਹੈ ਪੁਲਿਸ ਨੇ ਇੱਕ ਕਾਰ ਇੱਕ 32 ਬੋਰ ਦਾ ਪਿਸਤੌਲ ਦੋ ਰੌਂਦ ਬਰਾਮਦ ਕੀਤੇ ਹਨ ਅੱਜ 24 ਜਿਹੜਾ ਹੈਗਾ ਨਵੰਬਰ ਦੇ 24 ਨੂੰ ਆਪਣਾ ਜਿਹੜਾ ਹੈਗਾ ਸਾਡੇ ਬੱਸ ਸਟੈਂਡ ਗਰਾਿਆਂ ਦੇ ਉੱਪਰ ਸਾਡੇ ਚੌਕੀ ਇੰਚਾਰਜ ਧਲੇਤਾ ਤੇ ਸਾਡੇ ਦਸਾਂਝ ਕਲਾ ਐਸਆਈ ਸੁਖਵਿੰਦਰ ਪਾਲ ਤੇ ਜੰਗ ਬਹਾਦਰ ਐਸਆਈ ਇਹ ਮੌਜੂਦ ਸੀ ਇਹਨਾਂ ਦੇ ਪਾਸ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਕ ਗੁਰਪ੍ਰੀਤ ਸਿੰਘ ਗੋਪੀ ਨੰਦ ਦਾ ਜਿਹੜਾ ਸ਼ਖਸ ਹੈਗਾ ਜੋ ਕ੍ਰਿਮੀਨਲ ਹੈ ਹਾਰਡ ਕੋਰ ਕ੍ਰਿਮੀਨਲ ਹੈ ਐਂਡ ਕਈ ਕੇਸਾਂ ਦੇ ਵਿੱਚ ਵਾਂਟਡ ਹੈ ਜਿਹਦੇ ਵਿੱਚ ਲੁੱਟਖੋਹਾਂ ਦੇ ਆਰਮ ਜੈਕਟ ਦੇ ਤੇ ਐਂਡਪੀਸ ਦੇ ਪੁਰਾਣੇ ਮੁਕਾਦਮੇ ਜਿਹਦੇ ਦੇ ਦਰਜ ਨੇ ਤੇ ਦੋ ਕੇਸਾਂ ਦੇ ਵਿੱਚੋਂ ਪਕੜਾ ਵੀ ਆ ਤਾਂ ਉਹ ਏਰੀਆ ਦੇ ਵਿੱਚ ਇੱਕ ਕਾਲਟੋ ਗੱਡੀ ਦੇ ਵਿੱਚ ਜਿਹੜਾ ਜਿਸ ਦੇ ਪਾਸ ਨਾਜਾਇਜ਼ ਅਸਲਾ ਵੀ ਹੈ ਤੇ ਘੁੰਮ ਰਿਹਾ ਇਹ ਇਨਫਰਮੇਸ਼ਨ ਜਿਹੜੀ ਹੈਗੀ ਹੈ ਸਾਡੇ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਸਾਡੇ ਇੰਸਪੈਕਟਰ ਐਸ ਐਚ ਓ ਸਕੰਦਰ ਸਿੰਘ ਵਰਕ ਐਸ ਐਚ ਓ ਗਰਾਇਆ ਨਾਲ ਇਸ ਪਾਰਟੀ ਵੱਲੋਂ ਸ਼ੇਅਰ ਕੀਤੀ ਗਈ ਐਂਡ ਅਗੇ ਫਰਦਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਸਾਡੇ ਡੀਐਸਪੀ ਫਲੋਰ ਮਿਸਟਰ ਸਰਬਨ ਸਿੰਘ ਬੱਲ ਤੇ ਐਸਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ ਇਹਨਾਂ ਨਾਲ ਸ਼ੇਅਰ ਕੀਤੀ ਗਈ ਜੇ ਉਹ ਇਹਨਾਂ ਸੀਨੀਅਰ ਆਫੀਸਰਜ਼ ਨੇ ਆਪਣੀ ਜਿਹੜੀ ਜੇਰਨਗਰਾਨੀ ਹੈ ਸਾਰੇ ਇਹਨੂੰ ਫੜਨ ਵਾਸਤੇ ਐਪਰੀਹੈਂਡ ਕਰ ਲਈ ਸਾਰੇ ਆਪਰੇਸ਼ਨ ਨੂੰ ਚੈੱਕ ਆਊਟ ਕੀਤਾ ਐਂਡ ਏਰੀਆ ਦੇ ਵਿੱਚ ਵੱਖ-ਵੱਖੋ ਟੀਮਾਂ ਬਣਾ ਕੇ ਭੇਜੀਆਂ ਗਈਆਂ ਐਂਡ ਜਿਹੜੀ ਇੱਕ ਕਮਾਲਪੁਰ ਰੋਡ ਦੇ ਉੱਪਰ ਨਾਕਾਬੰਦੀ ਕੀਤੀ ਸੀ ਉੱਥੇ ਕਰੀਬ 7:30 AM ਦੇ ਜਿਹੜੀ ਹੈਗੀ ਇੱਕ ਗੱਡੀ ਜਿਹੜੀ ਹੈਗੀ ਆਲਟੋ ਗੱਡੀ ਆਉਂਦੀ ਦਿਖਾਈ ਦਿੱਤੀ ਜਿਸ ਦੇ ਵਿੱਚ ਇਹ ਸ਼ਖਸ ਜਿਹੜਾ ਜਿਸ ਦੀ ਇਨਫੋਰਮੇਸ਼ਨ ਹੋਣ ਦਾ ਸ਼ੱਕ ਹੋਇਆ ਤਾਂ ਜਿਸ ਨੂੰ ਰੁਕਣ ਦੇ ਇਸ਼ਾਰਾ ਕੀਤਾ ਤਾਂ ਜਦੋਂ ਪੁਲਿਸ ਪਾਰਟੀ ਅੱਗੇ ਖੜੀ ਸੀ ਉਹਨੂੰ ਦੇਖ ਕੇ ਇਹਦੀ ਗੱਡੀ ਮੋੜ ਲੱਗਿਆ ਤਾਂ ਗੱਡੀ ਦੀ ਖਤਾਨਾ ਦੇ ਵਿੱਚ ਜਿਹੜੀ ਹੈਗੀ ਉਤਰ ਜਾਂਦੀ ਆ ਜਿਸ ਤੋਂ ਇਹ ਸ਼ਖਸ ਜਿਹੜਾ ਹੈਗਾ ਉਤਰ ਕੇ ਖੇਤਾ ਵੱਲ ਨੂੰ ਭੱਜਿਆ ਤੇ ਭੱਜਦੇ ਹੋਏ ਨੇ ਪੁਲਿਸ ਪਾਰਟੀ ਦੇ ਉੱ퍼 ਜਾਨੋ ਮਾਰ ਦੇਣ ਦੀ ਨੀਅਤ ਨਾਲ ਜਿਹੜੀ ਹੈਗੀ ਫਾਇਰਿੰਗ ਸ਼ੁਰੂ ਕੀਤੀ ਜੋ ਐਸਵੈਲੋ ਦੋ ਫਾਇਰ ਕੀਤੇ ਗਏ ਜੋ ਪੁਲਿਸ ਪਾਰਟੀ ਦੀ ਜਿਹੜੀ ਸਾਡੀ ਸਰਕਾਰੀ ਗੱਡੀ ਸੀ ਇੱਥੇ ਮੌਜੂਦ ਉਹਦੇ ਵਿੱਚ ਜਿਹੜਾ ਲੱਗੇ ਐਂਡ ਪੁਲਿਸ ਪਾਰਟੀ ਵੱਲੋਂ ਜਿਹੜਾ ਕਿ ਆਪਣੀ ਬਚਾਅ ਦੀ ਖਾਤਰ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਦੋਂ ਇਹਦੀ ਫਾਇਰਿੰਗ ਕੀਤੀ ਤਾਂ ਜੋ ਉਹਦੀ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਸ਼ਖਸ ਜੋ ਪਕੜਾ ਸੀ ਉਹਦੇ ਖਬੀ ਲੱਤ ਦੇ ਵਿੱਚ ਜਿਹੜੇ ਹੈਗੇ ਗੋਡੇ ਤੋਂ ਥੱਲੇ ਜਿਹੜੀ ਹੈਗੀ ਇੰਜਰੀ ਹੋਈ ਆ ਉਹਨੂੰ ਜਿਹੜੀ ਹੈਗੀ ਬੁਲੇਟ ਇੰਜਰੀ ਹੋਈ ਆ ਉਹਨੂੰ ਹਸਪੀਟਲਾਈਜ਼ ਜਿਹੜਾ ਕੀਤਾ ਗਿਆ ਇਹ ਜਿਹੜਾ ਮੋਡਲ ਹੀ ਦਰਿਆਵਤ ਤੋਂ ਇਹ ਪਤਾ ਚੱਲਿਆ ਕਿ ਸੋਨੂ ਖत्री ਗੈਂਗ ਦਾ ਐਸੋਸੀਏਟ ਹੈਗਾ ਸੀ ਤੇ ਜਿਸ ਦੇ ਉੱਪਰ 399 402 ਪ੍ਰੈਪਰੇਸ਼ਨ ਆਫ ਅ ਡਕਾਈਟੀ ਆਰਮਜ਼ ਐਕਟ ਐਂਡ ਡੀਪੀਐਸ ਐਕਟ ਤੇ ਹੋਰ ਜਿਹੜੀਆਂ ਹੈਗੇ ਲੜਾਈ ਝਗੜੇ ਤੇ ਜਿਹੜੇ ਹੈਗੇ ਨੇ ਮੁਕਦਮੇ ਦਰਸੀ ਦੇ ਦੋ ਕੇਸਾਂ ਦੇ ਵਿੱਚ ਜਿਹੜਾ ਹੈਗਾ ਇਹ ਪਗੋੜਾ ਚੱਲਿਆ ਮਣ ਜੋ ਖਾਲਸਾ ਵੱਲੋਂ ਇਹਨੂੰ ਪੀਓ ਕਰਾਰ ਦਿੱਤਾ ਹੋਇਆ ਸੀ ਕੋਈ ਸਾਥੀ ਬੰਦੇ ਵੀ ਨਾਲ ਕੋਈ ਹੈਗੇ ਸੀ ਕਿਹੜੇ ਇਹ ਤੇ ਨਹੀਂ ਜਦੋਂ ਇਹ ਐਪ੍ਰੀਂਟ ਕੀਤਾ ਇਕੱਲਾ ਹੀ ਸੀ ਹੁਣ ਕਿੱ데 ਕਿੱਥੇ ਕਿੱਥੇ ਰਿਆ ਪਗੋੜਾ ਹੋਣ ਤੋਂ ਬਾਅਦ ਜਿਹੜਾ ਹੈਗਾ ਕਿੱਥੇ ਕਿੱਥੇ ਵਿਚਰਦਾ ਰਿਹਾ ਉਹ ਸਾਰੇ ਜਿਹੜੀ ਹੈਗੀ ਹੁਣ ਡਿਟੇਲ ਦੇ ਵਿੱਚ ਇਹਦੀ ਜਦੋਂ ਇਹਨੂੰ ਅਸੀਂ ਇਹਦੀ ਰੈਸਟ ਪਾ ਕੇ ਪੁਲਿਸ ਰਿਮਾਂਡ ਦੇ ਉੱਪਰ ਇਹਦੀ ਇਹਨੂੰ ਜਿਹੜਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਪੁੱਛਗਿੱਛ ਜਿਹੜੀ ਹਮਲ ਚ ਲਿਆਂਦੀ ਜਾਏਗੀ ਤੋਂ ਫੇਰ ਤੁਹਾਨੂੰ ਜਿਹੜੇ ਆ ਕੇਸੀ ਅਗਲੀ ਕੋਈ ਵੈਪਨ ਕਿੰਨੇ ਕੋਈ ਬਰਾਮਤ ਹੋਈ ਜਿਹੜੇ ਮੌਕੇ ਤੇ ਮੌਕਾ ਤੋਂ ਇੱਕ 32 ਬੋਲ ਦਾ ਜਿਹੜਾ ਪਿਸਟਲ ਹੈਗਾ ਜਿਸ ਦੇ ਉੱਪਰ ਮੇਡ ਇਨ ਇਟਲੀ ਲਿਖਿਆ ਹੋਇਆ ਸੀ ਇੰਗਰੇਵ ਕੀਤਾ ਹੋਇਆ ਐਂਡ ਪਲੱਸ ਦੋ ਲਾਈਵ ਕਾਰਟਿਜਸ ਐਂਡ ਦੋ ਐਮਟੀ ਜਿਹੜੇ ਸ਼ੈਲ ਨੇ ਉਹ ਰਿਕਵਰ ਹੋਏ ਨੇ ਐਂਡ ਪਲੱਸ ਇੱਕ ਹਲਟੋ ਗੱਡੀ ਜਿਹੜੀ ਹੈਗੀ ਉਹ ਰਿਕਵਰ ਹੋਈ ਆ ਅਤੇ ਜਿਹੜਾ ਦੋਸ਼ੀ ਹੈਗਾ ਇਹਨੂੰ ਅਸੀਂ ਇੱਕ ਵਾਰਾ ਹਸਪੀਟਲਾਈਜ਼ ਕੀਤਾ ਉਸ ਤੋਂ ਬਾਅਦ ਜਦੋਂ ਇਹਨੂੰ ਡਿਸਚਾਰਜ ਕੀਤਾ ਜਾਏਗਾ ਅਗਲੀ ਪੁਛਗਿਚ ਜਿਹੜੀ ਹੈਗੀ ਇਹਦੀ ਕਰਕੇ ਕਾਰਵਾਈ ਅਮਨ ਜ਼ਿਲ੍ਹਿਆਂ ਦੀ ਜਾਏਗੀ ਗੱਡੀ ਕਿਹਦੀ ਹੈ ਜੀ ਲੱਗਾ ਕੁਝ ਸਾਹਮਣੇ ਆ ਗੱਡੀ ਹਲੇ ਤੱਕ ਅਫੀਸਰਸ ਨੇ ਮੈਨੂੰ ਬਰੀਫ ਕੀਤਾ ਕਿ ਗੱਡੀ ਇਸ ਦੇ ਗੁਰਪ੍ਰੀਤ ਸਿੰਘ ਗੋਪੀ ਦੇ ਨਾਮ ਤੇ ਸਾਰੇ ਜਿਹੜਾ ਇਹ ਪਿਸਤਲ ਵਗੈਰਾ ਹੈਗਾ ਉਹ ਵੀ ਕੁਝ ਪ੍ਰਸਾਰ ਲੱਗਾ ਜੀ ਕਿੱਥੋਂ ਲੈ ਕੇ ਆਇਆ ਪਿਸਤਲ ਜਿਹੜਾ ਇਲੀਜੀਟ ਵਪਨ ਇਲੀਗਲ ਲੈ ਕੇ ਨੇ ਜਿਹੜੇ ਆ ਕਿ ਨੇ ਇਲੀਗਲ ਹੀ ਆ ਉਹ ਤਾਂ ਅੱਗੇ ਦੇਖਾਂਗੇ ਕਿ ਕਿਹਦੀ ਪੁਛਗਿਚ ਕਿ ਕਿੱਥੋਂ ਲੈ ਕੇ ਆਇਆ ਸੀ ਕਿੰਨੇ ਦਾ ਲੈ ਕੇ ਆਇਆ ਸੀ ਕਿੱਥੇ ਕਿਥੇ ਕਿਹੜੇ ਕਿਹੜੇ ਕ੍ਰਾਈਮ ਦੇ ਵਿੱਚ ਇਹਨੇ ਇਸ ਪਿਸਟਲ ਨੂੰ ਯੂਜ਼ ਕੀਤਾ ਜਾਂ ਹੋਰ ਕਿਹੜੇ ਕਿਹੜੇ ਇਹਦੇ ਐਸੋਸੀਏਟ ਰਹੇ ਨੇ ਕਿੱਥੇ ਕੌਣ ਕੌਣ ਇਹਨੂੰ ਹਾਰਬਰ ਕਰਦ ਰਿਹਾ ਉਹ ਸਾਰਿਆਂ ਦੇ ਉੱਪਰ ਜਿਹੜੀ ਹੈਗੀ ਆ ਕਾਰਵਾਈ ਕੀਤੀ ਜਾਏਗਾ ਬੈਕਗ੍ਰਾਉਂਡ ਕੀ ਸਰ ਇਹ ਤਾਂ ਬੈਕਗ੍ਰਾਉਂਡ ਕੀ ਆ ਮੁੰਡੇ ਦਾ ਹਾਂਜੀ ਬੈਕਗ੍ਰਾਉਂਡ ਮੁੰਡੇ ਦਾ ਕੀ ਆ ਸੰਗ ਬੈਕਗ੍ਰਾਉਂਡ ਤੁਹਾਨੂੰ ਦੱਸਿਆ ਕਿ ਕ੍ਰਾਈਮਨਲ ਇਹਦਾ ਬੈਕਗ੍ਰਾਉਂਡ ਹੈ 2006 ਤੋਂ ਜਿਹੜਾ ਹੈਗਾ ਇਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਨਵੋਲ ਹੋ ਰਿਹਾ 6 2006 ਦੇ ਵਿੱਚ ਇਹਦੇ ਤੇ ਪਹਿਲਾ ਪਰਚਾ ਜਿਹੜਾ ਲੜਾਈ ਝਗੜੇ ਦਾ ਹੁੰਦਾ ਉਸ ਤੋਂ ਬਾਅਦ 2011 ਦੇ ਵਿੱਚ ਪਰਚੇ ਹੁੰਦੇ ਨੇ ਫਿਰ 2015 ਦੇ ਵਿੱਚ ਇਹਦੇ ਤੇ ਪਰਚੇ ਹੁੰਦੇ ਨੇ 16 ਚ ਵੀ ਹੈ ਤਾਂ ਇੱਕ ਰੀਸੈਂਟ ਜਿਹੜਾ ਹੈਗਾ ਇਹ ਹੁਣ ਜਿਹੜਾ ਪਰਚਾ ਹੈ ਸਰ ਕੋ ਮੈਸੇਜ ਦੇਣਾ ਚਾਹੂੰਗਾ ਕਿਉਂਕਿ ਕਾਫੀ ਲੋਕ ਕਾਫੀ ਬਾਰ ਦਿੱਤਾ ਇਦਾਂ ਦੇ ਸਾਹਮਣੇ ਆਈਆਂ ਪਹੁੰਚ ਹੈਗਾ ਕਿ ਅਸੀਂ ਜਿਹੜੀ ਪੰਜਾਬ ਪੁਲਿਸ ਜਿਹੜੀ ਹੈਗੀ ਆ ਹਰੇਕ ਤਰ੍ਹਾਂ ਦੇ ਕ੍ਰਾਈਮ ਨਾਲ ਜਿਹੜਾ ਹੈਗਾ ਨਿਪਟਣ ਵਾਸਤੇ ਸਕਸ਼ਮ ਹੈਗੀ ਆ ਅਸੀਂ ਪੂਰੀ ਤਰ੍ਹਾਂ ਪਰਫੈਕਟ ਅਸੀਂ ਵੈਲ ਇਕਵਿਪਡ ਹੈਗੇ ਆ ਐਂਡ ਅਗਰ ਕੋਈ ਇਸ ਤਰ੍ਹਾਂ ਦੇ ਰਸਤੇ ਤੇ ਗਲਤ ਰਸਤੇ ਤੇ ਚੱਲਦੇ ਨੇ ਤਾਂ ਉਹਨਾਂ ਦਾ ਅੰਜਾਮ ਇਸ ਤੋਂ ਵੀ ਬਰੌ ਹੋ ਸਕਦਾ